ਅਪਿੰਦਰਦੀਪ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੂੰ ਤੁਸੀਂ ਇੱਕ ਬਹੁਤ ਹੀ ਅਹਿਮ ਰੋਲ ਦੇ ਵਿੱਚ ਦੇਖਿਆ ਇਨਕਮ ਟੈਕਸ ਆਫੀਸਰ ਦੇ। ਛੱਤੀ ਸਾਲ ਬਾਅਦ ਅਮਰ ਸਿੰਘ ਚਮਕੀਲਾ, ਜਿਸ ਨੂੰ ਕਿ ਪੰਜਾਬ ਦਾ ਐਲਵਿਸ ਪ੍ਰੈਸਲੇ ਵੀ ਕਿਹਾ ਜਾਣ ਲੱਗ ਪਿਆ ਹੈ, ਇੰਨਾ ਕਿ ਇਸ ਵੇਲੇ ਚਮਕ ਗਿਆ ਹੈ ਕਿ ਉਹ ਅਮਰ ਹੋ ਚੁੱਕਾ ਹੈ। ਇਸ ਫਿਲਮ ਦੇ ਸਾਰੇ ਕਰੈਕਟਰ ਇੱਕ ਤਰ੍ਹਾਂ ਨਾਲ ਆਪਾਂ ਕਹੀਏ ਤੇ ਅਮਰ ਹੋ ਕੇ ਸਾਹਮਣੇ ਆ ਚੁੱਕੇ ਨੇ। ਸਬੱਬ ਬਣਿਆ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਕਰੈਕਟਰ ਸਾਡੇ ਨਾਲ ਪਹੁੰਚੇ ਨੇ, ਜਿਹੜੇ ਕਿ ਉਸ ਫਿਲਮ ਦੇ ਵਿੱਚ ਬੜਾ ਅਹਿਮ ਰੋਲ ਉਹਨਾਂ ਦਾ ਰਿਹਾ ਹੈ। ਉਹ ਅੰਮ੍ਰਿਤਸਰ ਪਹੁੰਚੇ ਨੇ, ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਨੇ। ਹੁਣ ਸਾਡੇ ਨਾਲ ਚਾਹ ਪੀਣ ਦਾ ਪ੍ਰੋਗਰਾਮ ਬਣਿਆ ਸੀ ਤੇ ਅਸੀਂ ਕਿਹਾ ਕਿ ਚਲੋ ਗੱਲਬਾਤ ਕਰ ਲੈਂਦੇ ਹਾਂ, ਆਪਣੇ ਸਰੋਤਿਆਂ ਨੂੰ ਵੀ ਦੱਸੀਏ ਕਿ ਫਿਲਮ ਦੀਆਂ ਹੋਰ ਕਈ ਅਹ, ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਕਿ ਫਿਲਮ ਦੇ ਤਿੰਨ ਘੰਟੇ ਦੀ ਰੀਲ ਦੇ ਵਿੱਚ ਉਹਨੂੰ ਸਮਾਇਆ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਹੋਰ ਵੀ ਕਈ ਗੱਲਾਂ ਕਰ ਸਕਦੇ ਹਾਂ, ਹੋਰ ਵੀ ਕਈ ਜਿਹੜੇ ਪੱਖ ਉਜਾਗਰ ਹੋ ਸਕਦੇ ਨੇ। ਇਸ ਕਰਕੇ ਅਪਿੰਦਰਦੀਪ ਸਿੰਘ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੂੰ ਤੁਸੀਂ ਇੱਕ ਬਹੁਤ ਹੀ ਅਹਿਮ ਰੋਲ ਦੇ ਵਿੱਚ ਦੇਖਿਆ, ਇਨਕਮ ਟੈਕਸ ਆਫੀਸਰ ਦੇ ਅਹ, ਜਿਹੜਾ ਸੀਗਾ, ਇਹਨਾਂ ਨੇ ਕਰੈਕਟਰ ਪਲੇ ਕੀਤਾ ਉਹਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੇ ਧਾਰਮਿਕ ਗਾਣੇ ਜਿਹੜੇ ਇੰਨੇ ਮਕਬੂਲ ਹੋਏ ਅਮਰ ਸਿੰਘ ਚਮਕੀਲਾ ਦੇ, ਉਹ ਗਾਣੇ ਇਹਨਾਂ ਦੇ ਲਿਖੇ ਹੋਏ ਸੀ। ਸਾਡੇ ਨਾਲ ਮੌਜੂਦ ਨੇ ਅਪਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਦਾ ਲੱਗ ਰਿਹਾ ਪਹਿਲੋਂ ਅਮਰ ਸਿੰਘ ਚਮਕੀਲਾ ਦੇ ਨਾਲ ਨਾਲ ਅਮਰ ਹੋਣਾ, ਕਿੱਡੀ ਵੱਡੀ ਗੱਲ ਲੱਗਦੀ ਤੁਹਾਨੂੰ?
ਮੈਨੂੰ ਲੱਗਦਾ ਜੀ ਉਹ ਆਪਣੇ ਸਮੇਂ ਦਾ ਬਾ ਕਮਾਲ ਆਰਟਿਸਟ ਸੀ।
ਜੀ।
ਤੇ ਉਹਨਾਂ ਦੇ ਨਾਲ ਸਰਦਾਰ ਸਵਰਨ ਸਿੰਘ ਸਿਵੀਆ ਜੀ ਦਾ, ਜਿਨ੍ਹਾਂ ਦਾ ਮੈਂ ਰੋਲ ਕੀਤਾ ਹੈ, ਉਹ ਵੀ ਇੱਕ ਬਹੁਤ ਮਿਹਨਤੀ ਇਨਸਾਨ ਸੀ, ਬਹੁਤ ਐਜੂਕੇਟਿਡ ਬੰਦੇ ਸੀਗੇ।
ਜੀ। ਜੀ। ਹੂੰ
ਤੇ ਅਹ, ਸਾਰੇ ਉਹਨਾਂ ਨੂੰ ਜਾਣਦੇ ਆ ਕਿ ਵੀ ਉਹਨਾਂ ਨੇ ਬਾਬਾ ਤੇਰਾ ਨਨਕਾਣਾ ਜੋ ਰਿਲੀਜੀਅਸ Song ਉਹਨਾਂ ਨੇ ਲਿਖ ਕੇ ਦਿੱਤਾ ਸੀਗਾ, ਜਿੱਦਾਂ ਦੀ ਗਾਇਕੀ ਅਹ, ਚਮਕੀਲਾ ਹਮੇਸ਼ਾ ਤੋਂ ਕਰਦਾ ਆਇਆ ਸੀ, ਤੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਕਿ ਇੱਕ ਧਾਰਮਿਕ ਪੱਖ ਤੋਂ ਹੀ ਬਾਬਾ ਤੇਰਾ ਨਨਕਾਣਾ ਸਵਰਨ ਸਿੰਘ ਸਿਵੀਆ ਦਾ ਲਿਖਿਆ ਹੋਇਆ ਗਾਣਾ ਵੀ ਅਗਰ ਉਹ ਬੋਲੇਗਾ ਤੇ ਉਹ ਸੁਪਰ ਹਿੱਟ ਹੋਏਗਾ।
ਹਾਂ। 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 ਜੀ।
ਰਾਤੋਂ ਰਾਤ ਦੋਨੋਂ ਸਟਾਰ ਬਣ ਗਏ ਸੀ।
ਬਿਲਕੁਲ।
ਤੇ ਬੜਾ ਸ਼ੁਕਰ ਹੈ ਜੀ।
ਨਹੀਂ, ਤੁਸੀਂ ਇਹ ਰੋਲ ਜਿਹੜਾ ਮਿਲਿਆ, ਦੇਖੋ ਅਹ, ਚਮਕੀਲੇ ਬਾਰੇ ਜਾਣਨਾ ਹਨਾ, ਉਹ ਤੇ ਇੱਕ ਵੱਡੀ ਗੱਲ ਸੀ ਔਰ ਫਿਲਮ ਦਾ ਅਹਿਮ ਹਿੱਸਾ ਸੀਗਾ ਕਿ ਉਸ ਦੇ ਬਾਰੇ ਤੁਸੀਂ ਜਾਣਕਾਰੀ ਹਾਸਲ ਕੀਤੀ ਹੋਏਗੀ। ਜਿਹੜਾ ਕਰੈਕਟਰ ਤੁਸੀਂ ਪਲੇ ਕੀਤਾ, ਉਹਦੇ ਨਾਲ ਮੁਲਾਕਾਤ ਕੀਤੀ ਜਾਂ ਕਿਵੇਂ ਤੁਹਾਡਾ ਇਸ ਰੋਲ ਬਾਰੇ ਕਿਵੇਂ ਤਿਆਰੀ ਕੀਤੀ ਤੁਸੀਂ?
ਮਿਲਣਾ ਤੇ ਚਾਹੁੰਦਾ ਸੀ ਮੈਂ, ਪਰ ਸਬੱਬ ਨਹੀਂ ਬਣ ਪਾਇਆ।
ਹਾਂ ਹਾਂ
ਮੈਂ ਕੋਸ਼ਿਸ਼ ਵੀ ਕੀਤੀ, ਕੁਝ ਸ਼ਡਿਊਲ ਇਦਾਂ ਸੀ ਕਿਉਂਕਿ ਉਸ ਦਿਨ ਮੇਰੀ ਫਿਲਮ ਜਦੋਂ ਮੈਂ ਸਿਲੈਕਸ਼ਨ ਹੋ ਚੁੱਕੀ ਸੀ ਮੇਰੀ, ਤੇ ਉਹਨਾਂ ਦਿਨਾਂ ਦੇ ਵਿੱਚ ਨਾ ਮੇਰੀ ਜੋਗੀ ਫਿਲਮ ਆਉਣ ਵਾਲੀ ਸੀ, ਨੈਟਫਲਿਕਸ ਦੀ ਫਿਲਮ, ਤੇ ਉਹ ਫਿਲਮ ਰਿਲੀਜ਼ ਰਿਲੀਜ਼ਿੰਗ ਦੇ ਉੱਪਰ ਇੰਟਰਵਿਊਜ਼ ਦੇ ਪਿੱਛੇ ਮੈਂ ਪ੍ਰੋਪਰ ਮੇਰਾ ਸਾਰਾ ਸ਼ਡਿਊਲ ਸੀਗਾ ਤੇ ਉਹਨਾਂ ਨੂੰ ਮਿਲਣਾ ਮੇਰਾ ਸਬੱਬ ਸੀ ਕਿ ਵੀ ਮੇਰੀ ਕੋਸ਼ਿਸ਼ ਸੀ ਕਿ ਮੈਂ ਉਹਨਾਂ ਨੂੰ ਮੈਂ ਮਿਲਾਂ, ਪਰ ਕੁਝ ਸਰਕਮਸਟੈਂਸਿਸ ਇਦਾਂ ਦੇ ਬਣੇ, ਕੁਝ ਟੀਮ ਨੇ ਮੈਨੂੰ ਜਲਦੀ ਮੁੰਬਈ ਬੁਲਾ ਲਿਆ।
ਓਕੇ ਓਕੇ
ਫਿਰ ਉਹਨਾਂ ਨੂੰ ਕਿਹਾ ਕਿ ਵੀ ਜੇ ਤੁਸੀਂ ਪਹਿਲੇ ਮੁੰਬਈ ਸ਼ਡਿਊਲ ਕਰੋ ਹਨਾ ਸ਼ੂਟਿੰਗ ਦਾ, ਜਦੋਂ ਅਸੀਂ ਪੰਜਾਬ ਦਾ ਸ਼ਡਿਊਲ ਕਰਾਂਗੇ ਫਿਰ ਉਹਨਾਂ ਨੂੰ ਤੁਹਾਨੂੰ ਸਵਰਨ ਸਿੰਘ ਸਿਵੀਆ ਜੀ ਦੇ ਨਾਲ ਮਿਲਵਾਵਾਂਗੇ।
ਓਕੇ। ਹਾਂ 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 ਜੀ।
ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਸ਼ੂਟ ਸ਼ੁਰੂ ਹੋਣਾ ਸੀਗਾ ਪੰਜਾਬ ਦੇ ਵਿੱਚ, ਪਹਿਲੇ ਮੁੰਬਈ ਹੋ ਰਿਹਾ ਸੀ, ਤੇ ਮੇਰੀ ਮਾੜੀ ਕਿਸਮਤ ਕਹਿ ਲਓ ਉਹਨਾਂ ਦੀ ਜਨਵਰੀ 'ਚ ਡੈਥ ਹੋ ਗਈ।
ਹਾਂ ਹਾਂ ਜੀ ਜੀ। ਉਹ
ਸੋ ਖੈਰ ਉਹਨਾਂ ਨੂੰ ਮਿਲਣਾ ਜਿਹੜਾ ਮੇਰਾ ਰਹਿ ਰਹਿ ਗਿਆ, ਉਹ ਨਹੀਂ ਮੇਰੇ ਕਿਸਮਤ 'ਚ ਸੀ।
ਨਹੀਂ ਸਬਬ ਬਣ ਸਕਿਆ। ਹੂੰ ਹੂੰ
ਪਰ ਇਹ ਹੈ ਕਿ ਵੀ ਹੁਣ ਮੈਨੂੰ ਲੱਗਦਾ ਪੂਰੀ ਦੁਨੀਆ ਨੇ ਉਹਨਾਂ ਨੂੰ ਮਿਲ ਲਿਆ।
ਮਿਲ ਲਿਆ। ਤੇ ਕਿਵੇਂ ਤਿਆਰੀ ਕੀਤੀ ਇਸ ਰੋਲ ਦੀ, ਤਿਆਰੀ ਕਿਵੇਂ ਕੀਤੀ ਤੁਸੀਂ?
ਉਹਨਾਂ ਦੇ ਨਾਲ ਮੇਰੀ ਦੋ ਕੁ ਵਾਰ, ਦੋ ਤਿੰਨ ਵਾਰ ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਹੋਈ ਸੀ,
ਅੱਛਾ, ਫੋਨ ਤੇ ਗੱਲ ਹੋਈ ਸੀ ਤੁਹਾਡੀ?
ਹੋਈ ਸੀ, ਕਿਉਂਕਿ ਉਹ ਨਾ ਬਹੁਤ ਐਜੂਕੇਟਿਡ ਬੰਦੇ ਸੀਗੇ, ਇੱਕ ਸ਼ਾਇਰ ਸੀਗੇ, ਇੱਕ ਸੁਲਝੇ ਹੋਏ ਇਨਸਾਨ ਸੀਗੇ, ਇੱਕ ਸੰਜੀਦਾ ਆਦਮੀ ਸੀ।
ਜੀ। ਹੂੰ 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 ਨਹੀਂ, ਬਾਕਮਾਲ ਲਿਖਿਆ ਜੀ ਉਹਨਾਂ ਨੇ ਜੋ ਲਿਖਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂ।
ਤੇ ਉਹ ਇੱਕ ਚੰਗੇ ਇਨਸਾਨ ਵੀ ਸੀ, ਕਿਉਂਕਿ ਅਗਰ ਉਹ ਚਾਹੁੰਦੇ ਤਾਂ ਵੀ ਚਮਕੀਲੇ ਨੂੰ ਫਸਾ ਵੀ ਸਕਦੇ ਸੀ ਇਨਕਮ ਟੈਕਸ ਆਫਿਸ, ਜੋ ਸਿਚੁਏਸ਼ਨ ਫਿਲਮ 'ਚ ਦਿਖਾਈ ਗਈ।
ਹੂੰ ਬਿਲਕੁਲ ਬਿਲਕੁਲ, ਜੋ ਫਿਲਮ ਚ ਦਿਖਾਇਆ।
ਪਰ ਉਹ ਇੱਕ ਚੰਗੇ ਇਨਸਾਨ ਸੀਗਾ ਕਿ ਅਗਰ ਇੱਕ ਭੋਲਾ ਇਨਸਾਨ ਹੈ ਹਨਾ, ਤੇ ਉਹਨੂੰ ਉਹਨੂੰ ਚੰਗੇ ਰਾਹ ਤੇ ਰਾਹ ਤੇ ਲਿਆਂਦਾ ਜਾਏ।
ਹਾਂ।
ਤੇ ਜਿਵੇਂ ਸਾਰਿਆਂ ਨੇ ਫਿਲਮ 'ਚ ਦੇਖਿਆ ਕਿ ਵੀ ਉਹਨਾਂ ਨੂੰ ਉਹਨਾਂ ਨੇ ਮਾਫੀ ਵੀ ਦਿਲਵਾਈ, ਫਿਰ ਇੱਕ ਧਾਰਮਿਕ ਪੱਖ ਤੇ ਐਂਗਲ ਤੋਂ ਉਹਨਾਂ ਨੇ ਇੱਕ ਗਾਣੇ ਵੀ ਲਿਖ ਕੇ ਦਿੱਤੇ, ਤੇ ਇੱਕ ਬਹੁਤ ਸੋਹਣਾ ਉਹਨਾਂ ਦਾ ਰਿਲੇਸ਼ਨ ਬਿਲਡ ਹੋਇਆ।
ਹੂੰ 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 ਹੂੰ
ਤੇ ਤਿਆਰੀ ਇਸ ਇਸ ਤਰੀਕੇ ਦੇ ਨਾਲ ਹੋਈ ਕਿ ਮੈਂ ਵੀ ਬੁੱਕਸ ਖਰੀਦੀਆਂ ਉਹਨਾਂ ਦੇ ਕਹਿਣ ਦੇ ਮੁਤਾਬਕ, ਫਿਰ ਮੈਂ ਥੋੜਾ ਸ਼ੇਰੋ ਸ਼ਾਇਰੀ ਲਿਖਣੀ ਵੀ ਸ਼ੁਰੂ ਕੀਤੀ, ਥੋੜਾ ਬਹੁਤ ਕਰਨਾ ਸ਼ੁਰੂ ਕੀਤਾ, ਜ਼ਿਆਦਾ ਨਹੀਂ, ਕਿਉਂਕਿ ਮੈਨੂੰ ਇਮਤਿਆਜ਼ ਅਲੀ ਸਰ ਨੇ ਕਿਹਾ ਸੀਗਾ ਕਿ ਤੁਸੀਂ ਥੋੜਾ ਬਹੁਤ ਤੁਸੀਂ ਤਿਆਰੀ ਕਰੋ, ਬਾਕੀ ਨਿਊਟਰਲ ਰੱਖੋ, ਕਿਉਂਕਿ ਅਗਰ ਤੁਸੀਂ ਜ਼ਿਆਦਾ ਗਹਿਰਾਈ 'ਚ ਚਲੇ ਗਏ ਤੇ ਮੈਨੂੰ ਤੋੜਨਾ ਮੁਸ਼ਕਲ ਹੋ ਜਾਏਗਾ।
ਅੱਛਾ।
ਉਹ ਆਪਣੇ ਹਿਸਾਬ ਦੇ ਨਾਲ ਮੈਨੂੰ ਮੋਲਡ ਕਰਨਗੇ।
ਹਾਂ, ਮਤਲਬ ਉਸ ਰੰਗ 'ਚ ਰੰਗਣਾ ਜ਼ਰੂਰੀ ਸੀ, ਪਰ ਇੰਨਾ ਗੂੜਾ ਵੀ ਨਹੀਂ ਕਰਨਾ ਕਿ
ਹਾਂ, ਉਹ ਇਹ ਹੈ ਕਿ ਵੀ ਆਰਟਿਸਟ ਚਾਹੁੰਦਾ ਹਮੇਸ਼ਾ ਕਿ ਮੈਂ ਮੈਥਡ ਐਕਟਿੰਗ 'ਚ ਉਤਰੇ, ਪਰ ਡਾਇਰੈਕਟਰ ਨੂੰ ਇਹ ਹੁੰਦਾ ਕਿ ਵੀ ਉਹ ਸਟੀਅਰਿੰਗ ਉਹਦੇ ਹੱਥ ਵਿੱਚ ਰਹੇ, ਉਹ ਬਹੁਤ ਜ਼ਰੂਰੀ ਹੁੰਦਾ, ਨਹੀਂ ਤੇ ਫਿਰ ਉਹ ਮੁਸ਼ਕਿਲ ਹੋ ਜਾਂਦਾ।
ਹਾਂ ਯੈਸ ਹਾਂ ਬਿਲਕੁਲ ਬਿਲਕੁਲ। ਅੱਛਾ, ਕੋਈ ਤੁਸੀਂ ਸਾਡੇ ਦਰਸ਼ਕ ਤੁਹਾਨੂੰ ਪਛਾਣਦੇ ਤੇ ਹੈ ਹੀ ਨੇ ਹੁਣ ਹਨਾ, ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਕੋਈ ਉਹਦਾ ਡਾਇਲੌਗ ਕੋਈ ਸਾਂਝਾ ਕਰਨਾ ਚਾਹੋਗੇ ਜਿਹੜੀ ਤੁਹਾਡੀ ਗੱਲਬਾਤ ਹੁੰਦੀ ਹੈ ਉਸ ਦੇ ਫਿਲਮ ਦੇ ਵਿੱਚ ਚਮਕੀਲੇ ਨਾਲ?
ਹਾਂਜੀ ਹਾਂਜੀ, ਬੜਾ ਇੱਕ ਫਨੀ ਸਿਚੁਏਸ਼ਨ ਸੀ ਜਦੋਂ ਸ਼ੁਰੂਆਤ ਵਿੱਚ ਹੀ ਨਾ ਉਹਨੂੰ ਇੰਟਰੋਡਕਸ਼ਨ ਹੁੰਦੀ ਹੈ, ਇੰਟਰੋਡਕਸ਼ਨ ਹੁੰਦੀ ਹੈ ਤੇ ਉਹ ਆਪਣੇ ਇੱਕ ਹਿਸਾਬ ਦੀ ਚਿੱਠੀਆਂ ਉਹ ਉਹਨਾਂ ਨੂੰ ਚਿੱਠੀਆਂ ਮਿਲਣ ਮਿਲੀਆਂ ਹੁੰਦੀਆਂ, ਮਾਰਨ ਦੀਆਂ ਚਿੱਠੀਆਂ ਮਿਲੀਆਂ ਹੁੰਦੀਆਂ ਚਮਕੀਲਾ ਨੂੰ, ਸਾਰੀ ਟੀਮ ਨੂੰ।
ਹਾਂ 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 ਹਾਂ
ਉਹ ਉਹ ਡਿਸਾਈਡ ਕਰ ਰਹੇ, ਗੱਲਬਾਤ ਕਰ ਰਹੇ ਕਿ ਵੀ ਚਿੱਠੀਆਂ ਕਿਹਦੇ ਵੱਲੋਂ ਆਈਆਂ ਮਾਰਨ ਦੀ ਧਮਕੀਆਂ, ਤੇ ਉਹ ਬਸ ਗੱਲ ਹੀ ਕਰਦੇ ਹੁੰਦੇ ਆ ਤੇ ਵੀ ਮੈਂ ਜੋ ਇਨਕਮ ਟੈਕਸ ਆਫੀਸਰ ਆ ਉਹ ਉੱਥੋਂ ਲੰਘ ਰਿਹਾ ਤੇ ਉਹ ਉਹਨੇ ਕਿਤੇ ਚਿੱਠੀਆਂ ਪਾਸ ਕਰਨੀਆਂ ਸੀ ਇਨਕਮ ਟੈਕਸ ਦੀਆਂ, ਤੇ ਉਹ ਦੇਖਦਾ, ਝਾਤੀ ਮਾਰਦਾ ਵੀ ਆਫਿਸ ਦੇ ਅੰਦਰ, ਤੇ ਉਹਨਾਂ ਨੂੰ ਲੱਗਦਾ ਕਿ ਵੀ ਇਹ ਲੱਗਦਾ ਇੰਨੇ ਹੀ ਮਾਰ ਇੰਨੇ ਹੀ ਮਾਰਨ ਦੀ ਧਮਕੀ ਦਿੱਤੀ ਹੈ।
ਯੈਸ।
ਸੋ ਉਹਦੇ ਮਗਰ ਬੰਦਾ ਭੇਜਦਾ ਉਹਨੂੰ ਪਛਾਣਨ ਵਾਸਤੇ।
ਹਾਂ।
ਫਿਰ ਚਮਕੀਲਾ ਖੁਦ ਸੋਚਦਾ ਕਿ ਮੈਂ ਖੁਦ ਜਾ ਕੇ ਮੈਂ ਗੱਲ ਕਰਾਂ।
ਹੂੰ
ਤੇ ਉਹ ਜਿਹੜਾ ਸਭ ਤੋਂ ਵਧੀਆ ਸਿਚੁਏਸ਼ਨ ਹੈ ਕਿ ਸਟਾਰਟਿੰਗ ਜਾਂਦਾ, ਸਤਿ ਸ਼੍ਰੀ ਅਕਾਲ ਭਾਜੀ ਕਹਿੰਦਾ, ਤੇ ਹਾਂ ਸਤਿ ਸ਼੍ਰੀ ਅਕਾਲ।
ਹਾਂ
ਚਮਕੀਲਾ ਦੇ ਬਾਰੇ ਸਿਵਿਆ ਨੇ ਸੁਣਿਆ ਜ਼ਰੂਰ ਸੀ ਹਨਾ, ਤੇ ਪਰ ਉਹਨੂੰ ਉਹਨੂੰ ਸੁਣਦਾ ਨਹੀਂ ਸੀ, ਨਾ ਹੀ ਪਛਾਣ ਸੀ, ਪਰ ਉਹਦੇ ਬਾਰੇ ਸੁਣਿਆ ਸੀ।
ਹੂੰ ਹੂੰ ਪਛਾਣ ਨਹੀਂ ਸੀ। ਹਾਂ ਹਾਂ
ਤਾਂ ਕਰਕੇ ਉੱਥੇ ਜਿਹੜਾ ਇੱਕ ਐਟੀਟਿਊਡ ਸੀਗਾ, ਉਹ ਕਹਿੰਦਾ ਅੱਛਾ ਚਮਕੀਲਾ ਅੱਛਾ, ਫਿਰ ਨਿਕਲ ਜਾਂਦਾ।
ਹੂੰ
ਤੇ ਉਹ ਫਿਰ ਬਾਅਦ ਵਿੱਚ ਉਹਨੂੰ ਕਹਿੰਦਾ ਕਿ ਮੈਨੂੰ ਤੁਹਾਡੀ ਹੈਲਪ ਦੀ ਲੋੜ ਹੈ। ਤੇ ਫਿਰ ਜਦੋਂ ਘਰ ਜਾਂਦਾ ਤੇ ਘਰ ਜਾ ਕੇ ਉਹਨੂੰ ਚਿੱਠੀਆਂ ਦਿਖਾਉਂਦੇ ਨੇ, ਤੇ ਉਹ ਉੱਥੇ ਸਿਚੁਏਸ਼ਨ ਐਸੀ ਬਣਦੀ ਹੈ ਕਿ ਵੀ ਉਹਨੂੰ ਚਿੱਠੀਆਂ ਦਿੰਦਾ ਤੇ ਕਹਿੰਦਾ ਕਿ ਵੀ ਤੁਸੀਂ ਦੱਸੋ ਇਹ ਸਹੀ ਹੈ ਕਿ ਗਲਤ ਨੇ।
ਹੂੰ ਹੂੰ
ਮੈਂ ਚਿੱਠੀਆਂ ਤੇ ਸਹੀ ਲੱਗ ਰਹੀਆਂ। ਤੇ ਉਸ ਤੋਂ ਬਾਅਦ ਸਿਚੁਏਸ਼ਨ ਇਹ ਹੁੰਦੀ ਹੈ ਕਿ ਉਹਨੂੰ ਲੱਗਦਾ ਕਿ ਵੀ ਇਹੀ ਬੰਦੇ ਨੇ, ਮੈਂ ਸਹੀ ਬੰਦੇ ਨੂੰ ਫੜ ਫੜਿਆ ਕਿ ਵੀ ਇਹ ਨਾ ਹੋਵੇ ਕਿ ਵੀ ਮੈਂ ਇਹਨਾਂ ਨੂੰ ਮਨਾ ਲਵਾਂ, ਨਹੀਂ ਤੇ ਇਹ ਮੈਨੂੰ ਮਾਰ ਦੇਣਗੇ ਹਨਾ।
ਹਾਂ ਹਾਂ
ਤੇ ਮੈਂ ਉਨੀ ਦੇਰ ਨੂੰ ਚਿੱਠੀ ਪੜ੍ਹਦਾ ਹੁੰਦਾ, ਉਹ ਪੈਸੇ ਦੀ ਢੇਰੀ ਲਾ ਦਿੰਦਾ ਅੱਗੇ।
ਹਾਂ
ਤੇ ਉੱਥੇ ਸਿਚੁਏਸ਼ਨ ਇਹ ਹੈ ਕਿ ਵੀ ਸਿਵਿਆ ਕਹਿੰਦਾ ਕਿ ਵੀ ਵੀ ਆਪ ਆਪਕੋ क्या लगता है कौन हूँ मैं?
ਹਾਂ
ਕਹਿੰਦਾ भाजी आप डिपार्टमेंट से हो, आप बोल दो डिपार्टमेंट से कि भी मुझे छोड़ दे, पैसे ले लो आप।
ਹਾਂ ਹੂੰ
ਕਹਿੰਦਾ ਇੰਨੇ ਪੈਸੇ ਤੇਰੇ ਕੋਲ ਆਏ ਕਿੱਥੋਂ, ਤੇਰੇ ਵਰਗੇ ਬੰਦੇ ਲੱਭਦੇ ਹਾਂ ਅਸੀਂ ਹਨਾ, ਤੇ ਇਨਕਮ ਟੈਕਸ ਦਿੰਦਾ ਤੂੰ?
ਹੂੰ ਇਹ ਇਹ ਹਾਂ
ਤੇ ਉਹ ਕਹਿੰਦਾ, ਉਹਨੂੰ ਐਡਾ ਕੁ ਭੋਲਾ ਇਨਸਾਨ ਹੈ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ ਇਨਕਮ ਟੈਕਸ ਕੀ ਹੁੰਦਾ। ਫਿਰ ਉਹ ਬੜਾ ਕਾਈਂਡ ਆਫ ਨਾ ਇੱਕ ਫਨੀ ਮੂਮੈਂਟ ਜਿਹਾ ਕ੍ਰੀਏਟ ਹੁੰਦਾ ਕਿ ਯਾਰ ਇਹਨੂੰ ਇਨਕਮ ਟੈਕਸ ਦਾ ਹੀ ਨਹੀਂ ਪਤਾ ਉਹ।
ਹਾਂ ਨਹੀਂ ਪਤਾ, ਪੈਸੇ ਢੇਰੀ ਕਰ ਦਿੰਦਾ ਉਹਦੇ ਅੱਗੇ। ਹਾਂ ਹਾਂ।
ਸੋ ਬੜਾ ਇੱਕ ਫਨੀ ਜਿਹਾ ਮੂਮੈਂਟ ਸੀਗਾ।
ਅੱਛਾ, ਫਿਲਮ ਦਾ ਮੇਨ ਕੈਰੈਕਟਰ ਜਿਹੜਾ ਦਿਲਜੀਤ ਸਿੰਘ ਨੇ ਪਲੇ ਕੀਤਾ, ਬੜੀਆਂ ਇੰਟਰਵਿਊ ਚੱਲੀਆਂ, ਬੜਾ ਕੁਛ ਹੈ ਔਰ ਬੜਾ ਮਤਲਬ ਜੇ ਉਹ ਸਟੇਜ ਤੇ ਆਉਂਦੇ ਨੇ ਤੇ ਪੂਰਾ ਤਹਿਲਕਾ ਮਚਾ ਦਿੰਦੇ ਨੇ, ਤੇ ਉੱਦਾਂ ਬੜੇ ਸੋਬਰ ਜਿਹੇ ਲੱਗਦੇ ਨੇ, ਤੇ ਕੀ ਕਿੱਦਾਂ ਦਾ ਤੁਸੀਂ ਮਹਿਸੂਸ ਕੀਤਾ ਦਿਲਜੀਤ ਬਾਰੇ?
ਭਾਜੀ ਉਹ ਇੱਕ ਮਿਹਨਤੀ ਇਨਸਾਨ ਆ। ਮੈਨੂੰ ਲੱਗਦਾ ਹੈ ਕਿ ਵੀ ਇਨਸਾਨ ਨੂੰ ਅਗਰ ਵੇਖਿਆ ਜਾਵੇ ਨਾ ਕਿ ਵੀ ਅਗਰ ਕਿਸੇ ਦੀ ਐਗਜ਼ਾਮਪਲ ਲੈਣੀ ਹੋਵੇ ਕਿ ਮਿਹਨਤ ਦਾ ਫਲ ਕੀ ਹੁੰਦਾ, ਤੇ ਉਹ ਦਿਲਜੀਤ ਨੂੰ ਦੇਖਣਾ ਚਾਹੀਦਾ।
ਹੂੰ ਹੂੰ ਹੂੰ
ਉਹ ਆਪਾਂ ਉਹਨਾਂ ਨੂੰ ਸ਼ੁਰੂ ਤੋਂ ਦੇਖਦੇ ਆਏ ਹਾਂ ਕਿ ਵੀ ਸ਼ੁਰੂ ਤੋਂ ਉਹਨਾਂ ਦੇ ਜਿਹੜੇ ਗਾਣੇ ਹੁੰਦੇ ਸੀਗੇ, ਆਗੇ ਪੱਗਾਂ ਪੋਚਣੀਆਂ ਵਾਲੇ, ਸਮਾਈਲ, ਕਿੰਨੇ ਸਾਲ ਪੁਰਾਣੀ ਲਗਾਤਾਰ ਉਹ ਲੱਗੇ ਹੋਏ।
ਹੂੰ ਬਿਲਕੁਲ। ਹੂੰ
ਤੇ ਉਹਨਾਂ ਨੂੰ ਉਹਨਾਂ ਦੇ ਨਾਲ ਕੰਮ ਕਰਨਾ ਵੀ ਮੇਰਾ ਸਬੱਬ ਆ, ਮੇਰਾ ਖੁਸ਼ਨਸੀਬ ਆ ਮੈਂ।
ਹੂੰ
ਤੇ ਇਹ ਆ ਕਿ ਉਹ ਨਾਲ ਕਿਸੇ ਦੇ ਨਾਲ ਜਦੋਂ ਤੁਸੀਂ ਇੰਨੇ ਵੱਡੇ ਆਰਟਿਸਟ ਦੇ ਨਾਲ ਕੰਮ ਕਰਦੇ ਹੋ ਨਾ, ਤੇ ਉਹ ਆਰਟਿਸਟ ਦੇ ਹੱਥ ਵਿੱਚ ਹੁੰਦਾ ਕਿ ਇਹਨੂੰ ਕੰਫਰਟੇਬਲ ਕਰਨਾ ਹੈ ਜਾਂ ਫਿਰ ਆਪਣਾ ਐਟੀਟਿਊਡ 'ਚ ਰਹਿਣਾ। ਪਰ ਇੱਦਾਂ ਦਾ ਕੁਝ ਨਹੀਂ ਹੈ, ਉਹ ਬਹੁਤ ਕੰਫਰਟੇਬਲੀ ਸਾਰਿਆਂ ਨਾਲ ਕੰਮ ਕਰਦੇ ਆ।
ਹੂੰ ਹੂੰ ਅੱਛਾ।
ਤੇ ਸਗੋਂ ਇਹਦੇ ਨਾਲ ਦੂਸਰੇ ਆਰਟਿਸਟ ਨੂੰ ਵੀ ਕੌਨਫੀਡੈਂਸ ਆਉਂਦਾ ਕਿ ਵੀ ਹਾਂ ਮੈਂ ਠੀਕ ਕਰ ਰਿਹਾ, ਕਿਉਂ ਮੈਨੂੰ ਸਾਹਮਣੇ ਪਾਸੇ ਹੁੰਗਾਰਾ ਮਿਲ ਰਿਹਾ।
ਹਾਂ ਹੂੰ ਹਾਂ, ਮਤਲਬ ਕੋਈ ਉਹਨਾਂ ਚ ਐਟੀਟਿਊਡ ਇਸ ਤਰ੍ਹਾਂ ਇਸ ਤਰ੍ਹਾਂ ਦੀ ਚੀਜ਼ ਨਜ਼ਰ ਨਹੀਂ।
ਨਹੀਂ ਨਹੀਂ, ਉਹ ਬਸ ਕੰਮ ਨਾਲ ਕੰਮ ਮਤਲਬ ਰੱਖਦੇ ਆ, ਜ਼ਿਆਦਾ ਨਾ ਫਾਲਤੂ ਕਦੀ ਉਹਨਾਂ ਨੇ ਗੱਲ ਕੀਤੀ ਨਾ ਕਦੀ ਮੈਂ ਕੀਤੀ।
ਹਾਂ
ਇਹ ਹੈ ਕਿ ਵੀ ਆਪਾਂ ਕੰਮ ਕਰਨਾ ਹੈ, ਆਪਾਂ ਹਨਾ ਕਰੀਅਰ ਵੱਲ ਆਪਾਂ ਧਿਆਨ ਦੇਈਏ, ਪ੍ਰੋਫੈਸ਼ਨਲਿਜ਼ਮ।
ਹਾਂ ਬੜਾ ਪ੍ਰੋਫੈਸ਼ਨਲਿਜ਼ਮ ਹੈ। ਹੂੰ
ਲਿਮਟਿਡ ਜਿਹਾ, ਬਸ ਜਦੋਂ ਆਪਣੇ ਸੀਨ ਡਿਸਕਸ ਹੁੰਦੇ ਸੀ, ਆਪਣੀ ਗੱਲ ਉਦੋਂ ਹੀ ਹੁੰਦੀ ਸੀ ਤੇ ਉਸ ਤੋਂ ਬਾਅਦ ਵੀ ਉਹ ਆਪਣੇ ਸੀਨ 'ਚ ਡਿਸਕਸ ਹੋਇਆ ਬਿਜ਼ੀ ਹੋ ਜਾਂਦੇ ਸੀ, ਮੈਂ ਆਪਣੇ ਸੀਨ 'ਚ ਬਿਜ਼ੀ ਹੋ ਜਾਂਦਾ।
ਹੂੰ ਤੇ ਇਹ ਓਕੇ, ਤੇ ਅਮਰਜੋਤ ਦਾ ਕਰੈਕਟਰ ਨਿਭਾਉਣ ਵਾਲੇ ਜਿਹੜੇ ਆ ਪਰਿਨੀਤੀ ਚੋਪੜਾ, ਉਹ ਉਹਨਾਂ 'ਚ ਇਮਤਿਆਜ਼, ਉਹਨਾਂ 'ਚ ਵੀ ਸੇਮ ਐਟੀਟਿਊਡ ਰਿਹਾ ਕਿ ਜਾਂ ਕੋਈ ਫਰਕ ਲੱਗਿਆ ਇਹਨਾਂ 'ਚ?
ਪਰਿਣੀਤੀ ਚੋਪੜਾ, ਮੇਰਾ ਸਿਰਫ ਉਹਨਾਂ ਦੇ ਨਾਲ ਇੱਕ ਹੀ ਸੀਨ ਸੀ, ਇੱਕ ਸੀਨ ਸੀ ਜਦੋਂ ਉਹ ਘਰ ਲੈ ਕੇ ਜਾਂਦੇ ਆ ਹਨਾ, ਕਿ ਵੀ ਉਹ ਕਹਿੰਦੇ ਬੱਬੀ ਜਰਾ ਬਾਹਰ ਜਾਈਂ ਹਨਾ, ਅਭੀ ਮੈਂ ਪੈਸਿਆਂ ਉਹੀ ਪੈਸੇ ਢੇਰੀ ਕਰਨ ਵਾਲਾ ਜੋ ਸੀਨ, ਬਸ ਮੇਰਾ ਉਹਨਾਂ ਦੇ ਨਾਲ ਇੱਕ ਸਤਿ ਸ੍ਰੀ ਅਕਾਲ ਹੀ ਸਾਂਝੀ ਹੋਈ, ਮੈਨੂੰ ਤਾਂ ਪਿਆਰ ਦੇ ਨਾਲ ਬੁਲਾਇਆ ਸੀ ਉਹਨਾਂ ਨੇ।
ਇੱਕ ਸੀਨ ਸੀਗਾ, ਹਾਂ ਹਾਂ ਹਾਂ, ਯੈਸ ਯੈਸ, ਹਾਂ ਹਾਂ, ਉਹ ਬੱਚੇ ਨੂੰ ਫੜਿਆ ਹੁੰਦਾ ਉਹਨੇ। ਅੱਛਾ, ਓਕੇ।
ਠੀਕ।
ਤੇ ਇਮਤਿਆਜ਼ ਨਾਲ ਕਿੱਦਾਂ ਦੀ ਰਹੀ ਪੂਰੀ ਇਕੁਏਸ਼ਨ, ਕਿੱਦਾਂ ਦੀ ਸੈੱਟ ਹੁੰਦੀ ਸੀ, ਕੀ ਹੁੰਦਾ ਸੀਗਾ, ਕਿੰਨਾ ਕੁ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਤੇ ਹੋਣਗੇ ਹੀ, ਮੱਚ ਆਬਵੀਅਸ, ਬਟ ਜਿਹੜੀ ਕਾਸਟ ਹੈ, ਖਾਸ ਤੌਰ ਤੇ ਪੰਜਾਬ ਨੂੰ ਲੈ ਕੇ ਅਸੀਂ ਦੇਖਿਆ ਕਿ ਪੰਜਾਬ ਨੂੰ ਲੈ ਕੇ ਬੜੇ ਗੰਭੀਰ ਨਜ਼ਰ ਆਏ ਉਹ, ਜਿੰਨੇ ਕਿ ਉਹਨਾਂ ਦੇ ਇੰਟਰਵਿਊਜ਼ ਦੇਖੇ, ਜਿਹੜੀਆਂ ਚੀਜ਼ਾਂ ਤੋਂ ਦੁਖੀ ਸੀ, ਕਹਿੰਦੇ ਜੀ ਇੱਥੇ ਜਾਤ ਪਾਤ ਬੜਾ ਵਾ, ਇਹ ਆ, ਉਹ ਵੀ ਗੱਲਾਂ ਉਹ ਕਰਦੇ ਸੀ। ਕਿੱਦਾਂ ਦੀ ਸ਼ਖਸੀਅਤ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆਉਂਦੀ ਸੀ?
ਇਮਤਿਆਜ਼ ਅਲੀ ਸਰ ਤਾਂ ਤੁਸੀਂ ਇਹ ਸਮਝ ਲਓ, ਤੁਹਾਨੂੰ ਜ਼ਿੰਦਗੀ 'ਚ ਕਦੀ ਮੌਕਾ ਮਿਲੇ ਉਹਨਾਂ ਦੇ ਨਾਲ ਬੈਠੋ, ਉਹਨਾਂ ਦੇ ਨਾਲ ਬੈਠ ਕੇ ਇਦਾਂ ਤੁਹਾਨੂੰ ਲੱਗੇਗਾ ਕਿ ਇੱਕ ਅਲੱਗ ਔਰੇ 'ਚ ਤੁਸੀਂ ਆ ਗਏ।
ਹਾਂ ਹੂੰ
ਇੰਨਾ ਕੋ ਪੋਜ਼ਿਟਿਵ ਇਨਸਾਨ ਹੈ, ਇੰਨਾ ਕੋ ਮੈਜੀਕਲ ਇਨਸਾਨ ਹੈ ਉਹ।
ਹੂੰ
ਤੁਹਾਡੇ ਅੰਦਰ ਅਗਰ ਟੈਲੈਂਟ ਲੁਕਿਆ ਹੋਇਆ, ਛੁਪਿਆ ਹੋਇਆ, ਉਹ ਤੁਹਾਡੇ ਅੰਦਰ ਟੈਲੈਂਟ ਖਿੱਚ ਲੈਣਗੇ।
ਖਿੱਚ ਲਏਗਾ, ਹਾਂ, ਇਹ ਖਾਸੀਅਤ ਹੁੰਦੀ ਹੈ ਡਾਇਰੈਕਟਰ ਦੀ।
ਉਹ ਐਵੇਂ ਨਹੀਂ ਉਹ ਇਮਤਿਆਜ਼ ਅਲੀ ਦਾ ਇਮਤਿਆਜ਼ ਅਲੀ ਹੈ।
ਹਾਂ ਹਾਂ ਹੂੰ ਹਾਂ, ਜਬ ਵੀ ਮੈਟ।
ਉਹ ਉਹਨਾਂ ਨੂੰ ਅਸੀਂ ਰੌਕ ਸਟਾਰ ਤੋਂ ਜਾਣਦੇ ਹਾਂ, ਤਮਾਸ਼ਾ ਫਿਲਮ, ਰੌਕ ਸਟਾਰ ਫਿਲਮ, ਉਹ ਅਲੱਗ ਸਿਨੇਮਾ ਕ੍ਰੀਏਟ ਕਰਦੇ। ਮੇਰਾ ਸ਼ੁਰੂ ਤੋਂ ਮੇਰੇ ਫੇਵਰੇਟ ਡਾਇਰੈਕਟਰ ਹੈ ਬੜੇ ਸਾਲਾਂ ਤੋਂ, ਜਦੋਂ ਦੀ ਮੈਂ ਰੌਕ ਸਟਾਰ ਦੇਖੀ ਹੈ ਮੈਨੂੰ ਕੋਈ ਹੋਰ ਡਾਇਰੈਕਟਰ ਵਧੀਆ ਨਹੀਂ ਲੱਗਾ।
ਹੂੰ ਹੂੰ ਅੱਛਾ,
ਇਹ ਮਤਲਬ ਸਾਰੇ ਡਾਇਰੈਕਟਰ ਵਧੀਆ ਨੇ, ਪਰ ਜਿਸ ਤਰ੍ਹਾਂ ਦਾ ਸਿਨੇਮਾ ਮੈਨੂੰ ਚੰਗਾ ਲੱਗਦਾ, ਮੇਰੇ ਫੇਵਰੇਟ ਸੀ ਉਹ।
ਹਾਂ ਹਾਂ
ਤੇ ਮੈਂ ਕਦੀ ਇਹ ਵੀ ਨਹੀਂ ਸੋਚਿਆ ਮੈਂ ਉਹਨਾਂ ਦੇ ਨਾਲ ਕਦੀ ਕੰਮ ਵੀ ਕਰੂੰਗਾ, ਇਸ ਇਸ ਮੈਂ ਕਾਬਲੀਅਤ ਹੋਊਂਗਾ ਕਿ ਵੀ ਉਹਨਾਂ ਨਾਲ ਕਦੀ ਮੈਨੂੰ ਕੰਮ ਕਰਨ ਦਾ ਮੌਕਾ ਮਿਲੂਗਾ। ਬਸ ਇਹ ਹੈ ਕਿ ਵੀ ਉਹਨਾਂ ਨੂੰ ਹਮੇਸ਼ਾ ਤੋਂ ਮੈਂ ਚੰਗਾ ਸਮਝਦਾ ਸੀਗਾ, ਉਹਨਾਂ ਦੇ ਆਰਟ ਨੂੰ, ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਸੀ ਕਿ ਵੀ ਅਗਰ ਐਸੇ ਅਗਰ ਅਗਰ ਕਦੀ ਬਣੇ ਵੀ ਸਬੱਬ ਤੇ ਕਦੀ ਇਹਨਾਂ ਦੇ ਆਸ-ਪਾਸ ਕਦੀ ਕੋਈ ਬੰਦਾ ਅਗਰ ਪਹੁੰਚੇ ਤੇ ਉਹਦੀ ਕੀ ਕੀ ਕਿਸਮਤ ਹੋਏਗੀ ਉਹਦੀ।
ਹੂੰ ਇਹ ਕਿਸਮਤ ਹੈ, ਬਿਲਕੁਲ।
ਤੇ ਮੈਂ ਤੁਹਾਡੇ ਸਾਹਮਣੇ ਹੀ ਹੁਣ ਦੇਖੋ ਰੱਬ ਨੇ ਕਿੱਥੇ ਲੈ ਕੇ ਖੜਾ ਕਰਤਾ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ। ਅੱਛਾ, ਤੁਸੀਂ ਤੁਹਾਨੂੰ ਇਹ ਕਿਵੇਂ ਰੋਲ ਮਿਲਿਆ, ਕਿ ਕਿਵੇਂ ਤੁਹਾਡੀ ਸਿਲੈਕਸ਼ਨ ਹੋਈ, ਤੁਹਾਡੇ ਮਤਲਬ ਆਡੀਸ਼ਨ ਵਗੈਰਾ ਹੋਇਆ ਸੀ, ਕਿਵੇਂ ਹੋਇਆ ਸੀ?
ਹਾਂਜੀ, ਐਦਾਂ ਹੋਇਆ ਸੀਗਾ ਕਿ ਵੀ ਇਹਦਾ ਪ੍ਰੋਸੈਸ ਹੁੰਦਾ ਆ ਕਿ ਮੈਨੂੰ ਕਾਲ ਆਇਆ ਸੀ, ਇੱਕ ਦਿਨ ਕਾਲ ਆਇਆ ਸੀਗਾ ਕਿ ਵੀ ਆਪਾਂ ਇੱਕ ਸਿੱਖ ਕਰੈਕਟਰ ਹੈ, ਇਨਕਮ ਟੈਕਸ ਆਫੀਸਰ ਹੈ ਤੇ ਪ੍ਰੋਪਰ ਬੀਅਰਡਡ ਸਰਦਾਰ ਐਕਟਰ ਚਾਹੀਦਾ ਹੈ ਹਨਾ, ਸਰਦਾਰ।
ਹੂੰ ਹੂੰ ਹਾਂ, ਮਤਲਬ ਸੰਪੂਰਨ ਨਜ਼ਰ ਆਵੇ।
ਤੇ ਉਹ ਮੁਕੇਸ਼ ਛਾਬੜਾ, ਮੁਕੇਸ਼ ਛਾਬੜਾ ਕਾਸਟਿੰਗ ਕੰਪਨੀ ਹੈ ਬਹੁਤ ਵੱਡੀ, ਤੇ ਉੱਥੇ ਦੋ ਤਿੰਨ ਬਹੁਤ ਪ੍ਰੋਮੀਨੈਂਟ ਕਾਸਟਿੰਗ ਕੰਪਨੀਆਂ ਨੇ, ਤੇ ਉਹਨਾਂ ਦੇ ਅਸਿਸਟੈਂਟ ਦਾ ਮੈਨੂੰ ਕਾਲ ਆਇਆ ਸੀ ਕਿ ਆਪਾਂ ਤੁਹਾਨੂੰ ਟੈਸਟ ਕਰਨਾ ਚਾਹੁੰਦੇ ਹਾਂ।
ਹਾਂ ਹੂੰ ਹੂੰ
ਤੇ ਸੋ ਮੈਂ ਗਿਆ, ਉਹਨਾਂ ਨੇ ਮੈਨੂੰ ਇੱਕ ਟੈਸਟ ਲਿੱਤਾ ਮੇਰਾ, ਇੱਕ ਐਂਟਰੈਂਸ ਐਗਜ਼ਾਮ ਕਹਿ ਲਓ, ਸਮਝ ਲਓ ਹਨਾ।
ਹੂੰ ਹੂੰ ਹੂੰ
ਤੇ ਉਹ ਟੈਸਟ ਲਿੱਤਾ, ਫਿਰ ਇੱਕ ਹੋਰ ਟੈਸਟ ਹੋਇਆ ਅਗਲੇ ਹਫਤੇ। ਅੱਜ ਤਰੀਕ ਕਿੰਨੀ ਹੈ? ਵੀਹ ਤਰੀਕ, ਵੀਹ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਮੇਰਾ ਆਡੀਸ਼ਨ ਹੋਇਆ ਸੀ।
ਵੀਹ ਤਰੀਕ। ਓਕੇ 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 ਓਕੇ, ਮਹੀਨਾ ਸੈਲੀਬ੍ਰੇਟ ਕਰ ਰਹੇ ਹਾਂ ਆਪਾਂ ਅੱਜ, ਹਨਾ?
ਅੱਜ ਦੇ ਦਿਨ ਦੋ ਸਾਲ, ਅੱਜ ਦੇ ਦਿਨ ਹੀ ਦੋ ਸਾਲ ਪਹਿਲੇ, ਅੱਜ ਹੀ, ਹਾਂ ਠੀਕ ਦੋ ਸਾਲ ਪਹਿਲੇ ਮੇਰਾ ਆਡੀਸ਼ਨ ਹੋਇਆ ਸੀ।
ਹਾਂ, ਦੋ ਸਾਲ ਪਹਿਲੇ, ਹਾਂ ਹਾਂ ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਹਫ਼ਤੇ ਬਾਅਦ ਇੱਕ ਹੋਰ ਆਡੀਸ਼ਨ ਹੋਇਆ। ਫਿਰ ਉਹਨਾਂ ਨੇ ਮੈਨੂੰ ਜੋ ਉਹਦਾ ਰਿਵਰਟ ਦਿੱਤਾ, ਉਹ ਜਾ ਕੇ ਮੈਨੂੰ ਸੈਪਟੰਬਰ ਦੇ ਵਿੱਚ ਜਾ ਕੇ ਦਿੱਤਾ ਰਿਵਰਟ।
ਹੂੰ ਓਕੇ ਓਕੇ ਸਿਲੈਕਸ਼ਨ ਹੈ, ਮਤਲਬ ਇੰਨਾ ਲੰਬਾ ਸਮਾਂ।
ਸੋ ਸੈਪਟੰਬਰ 'ਚ ਜਾ ਕੇ ਮੇਰੀ ਸਿਲੈਕਸ਼ਨ ਹੋਈ। ਇੱਕ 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 ਹਾਂ, ਇੱਕ ਅਗਸਤ ਨੂੰ ਉਹਨਾਂ ਨੂੰ ਮੈਂ ਮਿਲਿਆ ਸੀ।
ਤੇ ਇਸ ਤੋਂ ਪਹਿਲਾਂ ਵੀ ਤੁਸੀਂ ਕੰਮ ਕੀਤਾ ਕਿਤੇ ਕਿਸੇ ਫਿਲਮ 'ਚ ਜਾਂ ਕਿਤੇ, ਜਾਂ ਥੀਏਟਰ ਕਰਦੇ ਹੋ ਜਾਂ ਕੀ ਹੈ?
ਹਾਂਜੀ ਹਾਂਜੀ, ਇੱਕ ਇੱਕ ਮੇਰੀ ਇਹ ਬਾਈ ਮਾਰਚ ਨੂੰ ਫਿਲਮ ਰਿਲੀਜ਼ ਹੋਈ ਆ ਵੀਰ ਸਾਵਰਕਰ, ਰਣਦੀਪ ਹੁੱਡਾ ਦੇ ਨਾਲ, ਤੇ ਉਹਦੇ ਵਿੱਚ ਵੀ ਮੈਂ ਇੱਕ ਫਰੀਡਮ ਫਾਈਟਰ ਹਰਨਾਮ ਸਿੰਘ ਦਾ ਕਿਰਦਾਰ ਹਾਂਜੀ ਕੀਤਾ।
ਹੂੰ ਓਕੇ ਓਕੇ ਰੋਲ ਪਲੇ ਕੀਤਾ। ਅੱਛਾ,
ਤੇ ਉਸ ਤੋਂ ਪਹਿਲਾਂ ਮੇਰੀ ਪਹਿਲੀ ਫਿਲਮ ਜੋ ਸੀ ਜੋਗੀ, ਨੈਟਫਲਿਕਸ ਫਿਲਮ, ਉਹ ਵੀ ਨੈਟਫਲਿਕਸ ਓਰੀਜਨਲ ਸੀ। ਇਹ ਚਮਕੀਲਾ ਵੀ ਨੈਟਫਲਿਕਸ ਓਰੀਜਨਲ, ਦੋ ਕੀਤੀਆਂ ਮੈਂ ਹਜੇ ਤੱਕ ਨੈਟਫਲਿਕਸ ਓਰੀਜਨਲ।
ਹਾਂ। ਅੱਛਾ, ਇਸ ਤੋਂ ਪਹਿਲਾਂ ਤੁਸੀਂ ਚਮਕੀਲੇ ਨੂੰ ਸੁਣਿਆ ਸੀ ਜਾਂ ਜਾਂ ਕੋਈ ਰੁਝਾਨ ਹੈਗਾ ਸੀ ਇਸ ਤਰ੍ਹਾਂ ਦਾ?
ਨਹੀਂ ਨਹੀਂ ਨਹੀਂ, ਮੇਰਾ ਉਸ ਤਰ੍ਹਾਂ ਦਾ ਮੈਂ ਕਦੀ ਕੁਝ ਸੁਣਿਆ ਹੀ ਨਹੀਂ, ਕਿਉਂਕਿ ਉਹ ਸਾਡੇ ਤਾਂ ਜੰਮਣ ਤੋਂ ਪਹਿਲਾਂ ਦਾ ਆਰਟਿਸਟ ਸੀ, ਕਦੀ ਸੁਣਿਆ ਹੀ ਨਹੀਂ ਉਹਦੇ ਬਾਰੇ।
ਪਹਿਲੋਂ ਦਾ ਸੀ? ਨਹੀਂ, ਹਾਂ ਬਿਲਕੁਲ, ਹਾਂ ਠੀਕ ਹੈ।
ਲੋਕ ਲੋਕ ਸੁਣਦੇ ਸੀ, ਲੋਕ ਸੁਣਦੇ ਹੋਣਗੇ, ਪਰ ਅਸੀਂ ਇਹ ਹੈ ਕਿ ਵੀ ਕਦੀ ਉਸ ਪਾਸੇ ਕਦੀ ਗਏ ਨਹੀਂ, ਹਨਾ। ਜ਼ਿਆਦਾ Song ਸ਼ੁਰੂ ਤੋਂ ਕਦੀ ਨਹੀਂ ਸੁਣੇ, ਵੈਸੇ ਹੀ ਨਹੀਂ ਮੇਰਾ ਹਾਂ ਮੇਰਾ ਟੇਸਟ ਨਹੀਂ ਸੀਗਾ ਜ਼ਿਆਦਾ Song ਸੁਣਨ ਦਾ।
ਹੂੰ ਹੂੰ ਟੇਸਟ ਨਹੀਂ ਆ। ਹਾਂ ਹਾਂ,
ਸੋ ਖੈਰ, ਜਦੋਂ ਤੁਹਾਨੂੰ ਕੋਈ ਰੋਲ ਮਿਲਦਾ,
ਕੀ ਸੁਣਦੇ ਸੀ, ਕੀ ਸੁਣਦੇ ਸੀ ਤੁਸੀਂ?
ਸਰਤਾਜ, ਅਮਰਿੰਦਰ ਗਿੱਲ,
ਹਾਂ ਹਾਂ, ਅੱਛਾ।
ਹਨਾ। ਸੋ ਖੈਰ ਇਹ ਹੈ ਕਿ ਕੀ ਹੈ ਕਿ ਜਦੋਂ ਤੁਹਾਨੂੰ ਕੋਈ ਰੋਲ ਮਿਲਦਾ ਨਾ, ਤੁਹਾਨੂੰ ਓਨੈਸਟਲੀ ਓਨੈਸਟੀ ਦੇ ਨਾਲ ਤੁਰਨਾ ਚਾਹੀਦਾ, ਤੁਹਾਨੂੰ ਸਟੱਡੀ ਕਰਨੀ ਪੈਂਦੀ ਹੈ ਪ੍ਰੋਪਰ।
ਨਹੀਂ, ਫਿਰ ਉਸ ਤੋਂ ਬਾਅਦ ਸੁਣੇ ਫਿਰ ਗਾਣੇ? ਹਾਂ ਹਾਂ ਬਿਲਕੁਲ,
ਸਾਨੂੰ ਉਹਦੇ ਪ੍ਰੋਨਸ ਐਂਡ ਕੌਨਸ ਹਰ ਇੱਕ ਚੀਜ਼ ਦੀ ਸਟੱਡੀ ਕਰਨੀ ਪੈਂਦੀ। ਉਸ ਤੋਂ ਬਾਅਦ ਫਿਰ ਪਤਾ ਚੱਲਿਆ ਕਿ ਬਾਬਾ ਤੇਰਾ ਨਨਕਾਣਾ ਸਵਰਨ ਸਿੰਘ ਸਿਵੀਆ ਜੀ ਨੇ ਲਿਖਿਆ ਸੀ, ਫਿਰ ਉਸ ਤਰੀਕੇ ਦੇ ਗਾਣੇ ਸਟੱਡੀ ਕੀਤੇ।
ਹਾਂ ਹਾਂ,
ਫਿਰ ਉਸ ਤੋਂ ਉਸ ਤੋਂ ਬਾਅਦ ਫਿਰ ਕਾਫੀ ਚੀਜ਼ਾਂ ਦਾ ਮੈਨੂੰ ਪਤਾ ਲੱਗਾ, ਫਿਰ ਹੌਲੀ ਹੌਲੀ ਕਰੈਕਟਰ ਬਿਲਡਅਪ ਹੁੰਦਾ ਗਿਆ।
ਓਕੇ। ਤੇ ਅੱਛਾ, ਇੱਕ ਚੀਜ਼ ਹੈ ਜਿਹੜੀ ਨੈਟ ਤੇ ਹੁਣ ਬਹੁਤ ਭਰੀ ਪਈ ਹੈ ਇਸ ਵੇਲੇ ਚੀਜ਼ ਹੈ ਕਿ ਜਿਹੜੇ ਗਾਣੇ ਆ, ਜਿੱਦਾਂ ਦੇ ਉਸਨੇ ਪੇਸ਼ਕਾਰੀ ਕੀਤੀ ਗਾਣਿਆਂ ਦੀ, ਉਹਨਾਂ ਗਾਣਿਆਂ ਨੂੰ ਲੈ ਕੇ ਕ੍ਰਿਟਿਸਿਜ਼ਮ, ਚਲੋ ਠੀਕ ਹੈ ਪਪੂਲੈਰਿਟੀ ਫੇਰ ਹੋ ਗਈ, ਫੇਰ ਕਰੈਕਟਰ ਅਮਰ ਹੋ ਗਿਆ, ਪਰ ਇਸ ਵੇਲੇ ਉਸ ਚੀਜ਼ ਨੂੰ ਲੈ ਕੇ ਬਹੁਤ ਕ੍ਰਿਟਿਸਿਜ਼ਮ ਹੈ।
ਹਾਂਜੀ
ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਪਾਸੇ ਇਸ ਇਸ ਪੱਖ ਨਾਲ ਆਪਾਂ ਦੇਖੀਏ, ਇੱਕ ਸਰਤਾਜ ਸਿੰਗਰ ਜਿਹਨੂੰ ਸਿੱਧੂ ਮੂਸੇਵਾਲੇ ਨੂੰ ਸਾਰੇ ਯਾਦ ਕਰਦੇ ਨੇ, ਇੱਕ ਪਾਸੇ ਅਜਿਹਾ ਸਿੰਗਰ, ਗਾਇਕੀ ਜਿੱਦਾਂ ਦੀ ਮਰਜ਼ੀ ਆ, ਪਰ ਲਫ਼ਜ਼ਾਂ ਨੂੰ ਲੈ ਕੇ ਜਿਹੜੀ ਆ ਉਹ ਕ੍ਰਿਟਿਸਿਜ਼ਮ ਬਹੁਤ ਹੈ।
ਹਾਂਜੀ ਹਾਂਜੀ ਹਾਂਜੀ।
ਕਦੀ ਜ਼ਿਹਨ ਚ ਆਉਂਦੀਆਂ ਇਹ ਚੀਜ਼ਾਂ ਕਿ ਮੈਂ ਆਹ ਫਿਲਮ 'ਚ ਕੰਮ ਕਰ ਲਿਆ, ਇਹ ਚੀਜ਼ ਨਾਲ ਇਹਦੇ ਨਾਲ ਇੱਕ ਇਹ ਵੀ ਚੀਜ਼ ਜਿਹੜੀ ਨਾਲ ਜੁੜੀ ਹੋਈ ਹੈ?
ਨਹੀਂ, ਮੈਨੂੰ ਲੱਗਦਾ ਹੈ ਕਿ ਸਭ ਕੁਝ ਹੁਕਮ ਹੀ ਹੁੰਦਾ ਹੈ, ਹਨਾ, ਕਿਉਂਕਿ ਇਸ ਫਿਲਮ ਦੇ ਵਿੱਚ ਮੇਰਾ ਰੋਲ ਬਹੁਤ ਪੋਜ਼ਿਟਿਵ ਸੀ, ਹਨਾ, ਬਹੁਤ ਪੋਜ਼ਿਟਿਵ ਸੀ, ਹਨਾ।
ਹੂੰ ਹਾਂ ਹਾਂ, ਬਹੁਤ ਪੋਜ਼ਿਟਿਵ ਇੱਕ ਆਸਪੈਕਟ ਜਿਹੜਾ ਨਜ਼ਰ ਆਇਆ ਉਹ ਤੁਹਾਡਾ ਉਹ ਰੋਲ ਦਾ।
ਹਾਂਜੀ ਹਾਂਜੀ, ਉਹ ਜ਼ਿੰਦਗੀ ਦੇ ਵਿੱਚ ਭਾਵੇਂ ਕੋਈ ਕਿੰਨੀ ਵੀ ਬੁਰੇ ਮੋੜ ਤੇ ਖੜਾ ਹੈ ਤੇ ਸਵਰਨ ਸਿਵੀਆ ਜਾ ਕੇ ਉਹਨੂੰ ਇੱਕ ਚੰਗੇ ਪਾਸੇ ਖਿੱਚਦਾ ਹੈ, ਹਨਾ।
ਹਾਂ ਹਾਂ
ਸੋ ਮੈਂ ਉਸ ਫਿਲਮ ਨੂੰ ਆਪਣੇ ਆਪ ਨੂੰ ਉਹ ਪੋਜ਼ਿਟਿਵ ਦਾਇਰੇ ਦੇ ਵਿੱਚ ਰਹਿ ਕੇ ਮੈਂ ਆਪਣੇ ਆਪ ਨੂੰ ਸੋਚਿਆ ਕਿ ਵੀ ਅਗਰ ਕੋਈ ਕਿਸ ਤਰੀਕੇ ਦਾ ਵੀ ਸਿਚੁਏਸ਼ਨ ਦੇ ਵਿੱਚ ਇਮੇਜਿਨ ਕਰੇ, ਅਗਰ ਸਵਰਨ ਸਿਵੀਆ ਨੂੰ ਪੋਜ਼ਿਟਿਵ ਲੈ ਕੇ ਜਾਂਦਾ, ਮੈਂ ਉਸ ਤਰੀਕੇ ਦੇ ਨਾਲ ਉਸ ਕਰੈਕਟਰ ਨੂੰ ਸੋਚਿਆ।
ਹਾਂ ਹੂੰ ਨਹੀਂ, ਪਰ ਕ੍ਰਿਟਿਸਿਜ਼ਮ ਇਸ ਪੁਆਇੰਟ ਆਫ View ਨਾਲ ਸੁਣਨ ਨੂੰ ਮਿਲਦੀ ਆਮ ਲੋਕਾਂ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਜਾਂ ਆਪਣੀ ਫੈਮਿਲੀ 'ਚ ਜਾਂ ਕਿਤੇ ਹੋਰ, ਇਹਨਾਂ ਚੀਜ਼ਾਂ ਨੂੰ ਲੈ ਕੇ ਕ੍ਰਿਟਿਸਿਜ਼ਮ ਸੁਣਨ ਨੂੰ ਮਿਲਦੀ ਹੈ?
ਨਹੀਂ ਨਹੀਂ ਭਾਜੀ, ਮੈਨੂੰ ਨਹੀਂ, ਕਿਉਂਕਿ ਉਹ ਆਪਣੇ ਟਾਈਮ ਦਾ ਬਹੁਤ ਬਾਕਮਾਲ ਆਰਟਿਸਟ ਸੀ।
ਹੂੰ
ਜਿਹੜੇ ਲੋਕ ਆਰਟ ਨੂੰ ਪਿਆਰ ਕਰਦੇ ਨੇ, ਜੋ ਲੋਕ ਉਸ ਟਾਈਮ ਸੁਣਦੇ ਸੀ ਉਹੀ ਉਹ ਸੁਣਾਉਂਦਾ ਸੀ, ਹਨਾ, ਜਿਹੜੀ ਸਿੱਧੀ ਜਿਹੀ ਗੱਲ ਆ।
ਹੂੰ ਹਾਂ ਹਾਂ ਹਾਂ, ਇਹ ਦੇਖੋ ਇਸ ਹਾਂ
ਕਿਉਂਕਿ ਅਗਰ ਅਗਰ ਤੁਸੀਂ ਖੁਦ ਸੋਚੋ, ਅ ਉਹ ਅਗਰ ਉਸ ਟਾਈਮ ਦਾ ਸੁਪਰ ਹਿੱਟ ਆਰਟਿਸਟ ਸੀਗਾ ਤਾਂ ਲੋਕ ਸੁਣਦੇ ਹੋਣਗੇ ਤਾਂ ਸੁਣਾਉਂਦਾ ਹੋਏਗਾ।
ਹੂੰ ਸੁਣ ਨਹੀਂ, ਇੱਕ ਬੜੀ ਖੂਬਸੂਰਤੀ ਨਾਲ ਇਸ ਫਿਲਮ ਦੇ ਵਿੱਚ ਇੱਕ ਚੀਜ਼ ਦਿਖਾਈ ਆ ਕਿ ਉਸ ਵੇਲੇ ਜੋ ਮਾਹੌਲ ਸੀ, ਜੋ ਲੋਕ ਮਹਿਸੂਸ ਕਰਦੇ ਸੀ, ਜੋ ਲੋਕ ਮਤਲਬ ਬਾਹਰ ਨਹੀਂ ਸੀ ਕਹਿੰਦੇ ਪਰ ਕਰਦੇ ਸੀ, ਉਹ ਸਮਾਜ ਦਾ ਇੱਕ ਸ਼ੀਸ਼ਾ ਵਿਖਾਉਣ ਵਾਲਾ ਕੰਮ ਜਿਹੜਾ ਕੀਤਾ, ਉਹ ਬੜੇ ਸਹੀ ਤਰੀਕੇ ਨਾਲ ਇਸ ਫਿਲਮ ਦੇ ਵਿੱਚ ਵਿਖਾਇਆ ਗਿਆ।
ਜੀ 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 ਜੀ
ਹੁਣ ਗਾਂਹ ਤੁਹਾਡੇ ਕੀ ਪ੍ਰੋਜੈਕਟ ਨੇ, ਗਾਂਹ ਤੁਸੀਂ ਕੀ ਕਰਨ ਜਾ ਰਹੇ ਹੋ? ਕਿਉਂਕਿ ਚਮਕੀਲੇ ਬਾਰੇ ਮੈਂ ਕਹਿੰਦਾ ਕਿ ਆਪਾਂ ਜੇ ਬੋਲਦੇ ਰਹੇ, ਗੱਲਾਂ ਕਰਦੇ ਰਹੇ ਤੇ ਬਹੁਤ ਲੰਬੀਆਂ ਹੋ ਜਾਣੀਆਂ ਹੋਰ, ਹਨਾ?
ਹਾਂਜੀ ਹਾਂਜੀ
ਤੇ ਇਸ ਕਰਕੇ ਤੁਹਾਡੇ ਤੇ ਹੁਣ ਥੋੜਾ ਜਿਹਾ ਫੋਕਸ ਕਰੀਏ ਕਿ ਆਪਾਂ ਅੱਗੇ ਜਿਹੜੇ ਤੁਹਾਡੇ ਅਗਲੇ ਪ੍ਰੋਜੈਕਟਸ ਕੀ ਨੇ, ਕੀ ਕਰ ਰਹੇ ਹੋ ਤੁਸੀਂ?
ਜੀ। ਅੱਗੇ ਇਦਾਂ ਹੈ ਕਿ ਕਾਫੀ ਚੀ ਕਾਫੀ ਕੁਝ ਚੀਜ਼ਾਂ ਮੇਰੇ ਤਿੰਨ ਚਾਰ ਪ੍ਰੋਜੈਕਟਸ ਲਾਈਨ ਅਪ ਨੇ, ਪਾਈਪਲਾਈਨ 'ਚ ਨੇ, ਬਟ ਕਾਫੀ ਕੁਝ ਚੀਜ਼ਾਂ ਹੁੰਦੀਆਂ ਜੋ ਆਪਾਂ ਪਹਿਲੇ ਤੋਂ ਕਮਿਟ ਨਹੀਂ ਕਰ ਸਕਦੇ, ਪਹਿਲੇ ਤੋਂ ਆਪਾਂ ਇਨਫੋਰਮੇਸ਼ਨ ਆਊਟ ਨਹੀਂ ਕਰ ਸਕਦੇ।
ਹੂੰ
ਇੱਕ ਐਨਡੀਏ, ਨਾਨ ਡਿਸਕਲੋਜ਼ਰ, ਇੱਕ ਫਾਰਮ ਸਾਈਨ ਹੁੰਦਾ, ਇਸ ਕਰਕੇ ਆਪਾਂ ਇਨਫੋਰਮੇਸ਼ਨ ਆਊਟ ਨਹੀਂ ਕਰ ਸਕਦੇ।
ਓਕੇ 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 ਅੱਛਾ, ਕਰ ਰਹੇ ਹੋ ਮਤਲਬ ਪ੍ਰੋਜੈਕਟ ਪਰ ਅਜੇ ਡਿਸਕਲੋਜ਼ ਨਹੀਂ ਕਰਦੇ।
ਹਾਂ ਜ਼ਰੂਰ, ਹੋਪ ਜਲਦੀ ਤੁਹਾਨੂੰ ਇਹਦੇ ਬਾਰੇ ਵੀ ਸੁਣਨ ਨੂੰ ਮਿਲੂਗਾ।
ਅੱਛਾ, ਇੱਕ ਹੋਰ ਚੀਜ਼, ਜਿਹੜਾ ਇੱਕ ਹੋਰ ਐਸਪੈਕਟ ਚੱਲਦਾ ਪਿਆ ਨਾਲ ਦੀ ਨਾਲ ਕਿ ਚਮਕੀਲੇ ਨੂੰ ਮਾਰਿਆ ਕਿਹਨੇ ਸੀ?
ਹਾਂਜੀ ਹਾਂਜੀ।
ਖਾੜਕੂਆਂ ਨੇ ਮਾਰਿਆ ਉਸ ਦੀ ਗੰਦੀ ਗਾਇਕੀ ਕਰਕੇ, ਜਾਂ ਜਿਹੜੀ ਰਿਵੈਲਰੀ ਸੀ ਆਪਸ ਦੇ ਵਿੱਚ ਚੱਲਦੀ ਸੀ ਉਹ ਸੀ? ਇਹਦੇ ਬਾਰੇ ਕੋਈ ਚੀਜ਼ ਨਿਕਲ ਕੇ ਸਾਹਮਣੇ ਆਈ ਹੈ ਤੁਹਾਡੇ ਕੋਲ?
ਇਹ ਤਾਂ ਇਮਤਿਆਜ਼ ਸਰ ਨੇ ਵੀ ਨਹੀਂ ਦਿਖਾਈ, ਉਹਨਾਂ ਨੂੰ ਵੀ ਨਹੀਂ ਕਨਫਰਮ, ਤਾਂ ਮੈਂ ਕੌਣ ਹੁੰਨਾ, ਮੈਨੂੰ ਮੈਨੂੰ ਕਿੱਦਾਂ ਕਨਫਰਮ ਹੋ ਸਕਦਾ?
ਹਾਂ,
ਸੋ ਖੈਰ,
ਨਹੀਂ, ਪਰ ਹੁਣ ਇਹ ਦੇਖੋ, ਇਸ ਬਾਰੇ ਜਿਹੜੀਆਂ ਸੱਥਾਂ ਤੇ ਵੀ ਗੱਲਾਂ ਚੱਲਣੀਆਂ ਸ਼ੁਰੂ ਹੋ ਗਈਆਂ ਹੁਣ, ਹਨਾ, ਕਿ ਕਈ ਕਹਿੰਦੇ ਨੇ ਜੀ ਕਿ ਇਸ ਇਸ ਕਰਕੇ ਮਾਰਿਆ ਗਿਆ ਕਿ ਉਹਦੀ ਗਾਇਕੀ ਇਦਾਂ ਦੀ ਸੀ, ਔਰ ਉਹਨੂੰ ਉਹਦੇ ਵਿੱਚ ਫਿਲਮ 'ਚ ਦਿਖਾਇਆ ਵੀ ਹੈ ਕਿ ਚਿੱਠੀਆਂ ਵੀ ਆਉਂਦੀਆਂ ਨੇ ਉਹਨੂੰ, ਫਿਰ ਉਹਨੂੰ ਮਤਲਬ ਧਮਕੀਆਂ ਵੀ ਆਉਂਦੀਆਂ ਨੇ, ਮਲਟੀਪਲ ਫੈਕਟਰਸ ਦਿਖਾਏ ਨੇ।
ਮਲਟੀਪਲ ਫੈਕਟਰ ਸੀਗੇ, ਮਲਟੀਪਲ।
ਉਹ ਵੀ ਦਿਖਾਇਆ ਗਿਆ ਕਿ ਜਿਹੜੇ ਕਈ ਆ ਕੇ ਸਿਰਫ ਪੈਸੇ ਲੈਣ ਆਉਂਦੇ ਨੇ, ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਵਿਖਾਈਆਂ ਗਈਆਂ। ਤੇ ਲੋਕ ਜਿਹੜੇ ਹੁਣ ਤੁਹਾਨੂੰ ਵੀ ਤੇ ਇਹ ਸਵਾਲਾਤ ਕਰਦੇ ਹੀ ਹੋਣਗੇ, ਲੋਕ ਤੁਹਾਡੇ ਨਾਲ ਗੱਲਾਂ ਕਰਦੇ ਹੋਣਗੇ ਜੀ ਹਾਂ, ਕਿਉਂਕਿ ਫਿਲਮ ਬਹੁਤ ਜ਼ਿਆਦਾ ਪਪੂਲਰ ਹੋ ਗਈ, ਬਹੁਤ ਵੱਡੀ ਹਿੱਟ ਹੋ ਗਈ।
ਮੈਨੂੰ ਤਾਂ ਜੀ ਹਜੇ ਤੱਕ ਸਾਰਿਆਂ ਨੇ ਪੋਜ਼ਿਟਿਵ ਕੁਐਸਚਨ ਆਨਸਰਸ ਹੀ ਕੀਤੇ, ਕਿਉਂਕਿ ਉਹਨਾਂ ਨੂੰ ਰੋਲ ਹੀ ਨਹੀਂ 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 ਇਦਾਂ ਆ ਕਿ ਵੀ ਹਰ ਇੱਕ ਤਰ੍ਹਾਂ ਦੇ ਸਵਾਲ ਜਵਾਬ ਹੋਣੇ ਚਾਹੀਦੇ ਆ।
ਸਿਰਫ ਮੈਂ ਹੀ ਕਰ ਰਿਹਾ ਨੈਗੇਟਿਵ। ਹਾਂ ਹਾਂ
ਪਰ ਮੈਨੂੰ ਜਦੋਂ ਦੀ ਫਿਲਮ ਰਿਲੀਜ਼ ਹੋਈ ਆ, ਮੈਂ ਸ਼ੁਕਰ ਆ ਪ੍ਰਮਾਤਮਾ ਦਾ, ਬਹੁਤ ਸੋਹਣੇ ਸੋਹਣੇ ਰਿਵਿਊਜ਼ ਆਉਂਦੇ ਪਏ, ਮੇਰਾ ਸਾਰਾ ਧਿਆਨ ਹੀ ਉੱਧਰ ਲੱਗਾ ਹੋਇਆ, ਤਾਂ ਕਰਕੇ ਹਜੇ ਤੱਕ ਕੋਈ ਇਦਾਂ ਦਾ ਨੈਗੇਟਿਵ ਰਿਵਿਊ ਆਇਆ ਨਹੀਂ, ਨੈਗੇਟਿਵ ਕੋਈ ਸਵਾਲ ਜਵਾਬ ਹੋਏ ਨਹੀਂ ਅਜੇ ਤੱਕ।
ਹੂੰ ਹੂੰ ਓਕੇ, ਤੁਹਾਡਾ ਵੀ ਮਨ ਕਰਦਾ ਕਿ ਤੁਸੀਂ ਹੁਣ ਜਿਹੜਾ ਕਰੈਕਟਰ ਪਲੇ ਕੀਤਾ ਉਦਾਂ ਦੇ ਕੋਈ ਸ਼ਾਇਰੀ ਕਰੋ, ਕੁਝ ਲਿਖੋ, ਕੁਝ ਧਾਰਮਿਕ ਲਿਖੋ, ਕੁਝ ਇਦਾਂ ਦਾ ਮਨ ਕਰਦਾ?
ਸੋ ਇਹ ਤਾਂ ਜੀ ਜਦੋਂ ਮਨ ਚ ਚੀਜ਼ਾਂ ਆਉਂਦੀਆਂ ਨੇ ਆਪਣੇ ਆਪ ਲਿਖਿਆ ਜਾਂਦਾ ਕਿਸੇ ਵੇਲੇ ਬੰਦਾ, ਕਿਉਂਕਿ ਕਿਉਂਕਿ ਜਦੋਂ ਕਿਉਂਕਿ ਜਦੋਂ ਕੋਈ ਕਰੈਕਟਰ ਪਲੇ ਕਰਦਾ ਨਾ, ਉਹਨੂੰ ਸਟੱਡੀ ਕਰਦਾ, ਤਾਂ ਉਹ ਕਦੀ ਨਾ ਕਦੀ ਜਿੰਨਾ ਮਰਜ਼ੀ ਤੁਸੀਂ ਬਦਲ ਦਿਓ, ਚੇਂਜ ਹੋ ਜਾਓ, ਉਹ ਕੁਛ ਨਾ ਕੁਛ ਉਹਦਾ ਹਿੱਸਾ ਅੰਦਰ ਰਹਿ ਹੀ ਜਾਂਦਾ।
ਲਿਖ ਰਹੇ ਹੋ? ਹਾਂ,
ਮੈਂ ਸ਼ੁਰੂ ਸ਼ੁਰੂ ਚ ਬੁੱਕਸ ਪੜ੍ਹੀਆਂ ਸੀ, ਲਿਖਣ ਦੀ ਕੋਸ਼ਿਸ਼ ਵੀ ਕੀਤੀ ਸੀ, ਥੋੜਾ ਬਹੁਤ ਲਿਖਿਆ ਵੀ ਸੀ, ਪਰ ਇਦਾਂ ਹੁੰਦਾ ਕਿ ਵੀ ਇਨ ਫਿਊਚਰ ਕਦੀ ਵੀ ਕੋਈ ਉਦਾਂ ਦਾ ਰੋਲ ਹੋਏਗਾ ਤੇ ਮੈਨੂੰ ਲੱਗਦਾ ਉੱਥੋਂ ਕੰਟੀਨਿਊ ਹੋ ਜਾਏਗਾ।
ਓਕੇ। ਹੂੰ ਨਹੀਂ, ਕੋਈ ਕੋਈ ਸੁਣਾ ਸਕਦੇ ਹੋ ਆਪਣਾ ਲਿਖਿਆ ਕੁਝ? ਆਪਣਾ ਲਿਖਿਆ।
ਨਹੀਂ, ਏਦਾਂ- ਇਦਾਂ ਦਾ ਮੈਨੂੰ ਐਸਾ ਯਾਦ ਨਹੀਂ, ਕਿਉਂਕਿ ਦੋ ਸਾਲ ਪਹਿਲਾਂ ਮੈਂ ਤਿਆਰੀ ਕੀਤੀ ਸੀ। ਉਸ ਤੋਂ ਬਾਅਦ ਨਾ ਅ, ਦੂਸਰੀ ਫਿਲਮ ਕਰਨ ਵਾਸਤੇ ਨਾ ਤੁਹਾਨੂੰ ਇਮੀਡੀਏਟਲੀ ਸਾਰਾ ਕੁਝ ਬੰਦ ਕਰਨਾ ਪੈਂਦਾ, ਕਿਉਂਕਿ ਨਹੀਂ ਤਾਂ ਨਾ ਤੁਸੀਂ ਕਰੈਕਟਰ 'ਚ ਖੁਬੇ ਰਹਿ ਜਾਂਦੇ ਹੋ, ਤੁਸੀਂ ਬਾਹਰ ਨਹੀਂ ਆ ਸਕਦੇ। ਇਸ ਕਰਕੇ ਉਹਨੂੰ ਇਮੀਡੀਏਟਲੀ ਫੁੱਲ ਸਟਾਪ ਲਾਣਾ ਬਹੁਤ ਜ਼ਰੂਰੀ ਹੁੰਦਾ। ਸੋ ਹਜੇ ਤਾਂ ਮੈਂ ਭੁੱਲ ਚੁੱਕਾ।
ਸੋ ਇਹ ਇੱਕ ਅਹਿਮ ਕਰੈਕਟਰ, ਇੱਕ ਇਦਾਂ ਦਾ ਕਰੈਕਟਰ ਜਿਹੜਾ ਕਿ ਅਮਰ ਸਿੰਘ ਚਮਕੀਲੇ ਨੂੰ ਇੱਕ ਸਿੱਧੀ ਰਾਹ ਤੇ ਲੈ ਜਾਣ ਦੀ ਕੋਸ਼ਿਸ਼ ਕਰਦਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਨੂੰ ਪਤਾ ਵੀ ਲੱਗ ਜਾਂਦਾ ਹੈ ਕਿ ਅਮਰ ਸਿੰਘ ਚਮਕੀਲਾ ਜਿਹੜਾ ਵਾ ਉਹ ਕਿੱਦਾਂ ਦੇ ਗਾਣੇ ਲਿਖ ਰਿਹਾ, ਸਮਾਜ ਦੇ ਵਿੱਚ ਉਹਦੇ ਬਾਰੇ ਕਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ, ਪਰ ਉਸ ਦੇ ਬਾਵਜੂਦ ਵੀ ਅੰਤ ਤੱਕ ਉਹਦਾ ਸਾਥ ਨਹੀਂ ਛੱਡਦਾ। ਤੇ ਅੱਜ ਇਹ ਅੰਮ੍ਰਿਤਸਰ ਆਏ ਸੀ, ਅਸੀਂ ਕਿਹਾ ਕਿ ਅਸੀਂ ਇਹਨਾਂ ਦਾ ਸਾਥ ਲਈਏ, ਥੋੜਾ ਜਿਹਾ ਗੱਲਬਾਤ ਕਰੀਏ ਤੇ ਤੁਹਾਡੇ ਰੂਬਰੂ ਹੋਈਏ। ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਇਸ ਬਾਰੇ ਆਪਣੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ ਜਾਂ ਹੋਰ ਜਿਹੜੇ ਤੁਹਾਡੇ ਕੋਈ ਸੁਝਾਅ ਨੇ ਉਸ ਬਾਰੇ ਵੀ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ ਜੀ।